ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅੱਜ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਅੰਮ੍ਰਿਤਸਰ ਵਿੱਚ ਹੋਈ ਡਾਕਟਰ ਅੰਬੇਡਕਰ ਬਾਬਾ ਸਾਹਿਬ ਦੇ ਸਟੈਚੂ ਦੀ ਹੋਈ ਬੇਅਦਬੀ ਦੇ ਸਬੰਧ ਵਿੱਚ ਜਿਸ ਵਿਅਕਤੀ ਨੇ ਇਸ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਸੀ, ਉਸ ਉੱਪਰ ਅੰਮ੍ਰਿਤਸਰ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਗਈ ਔਰ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦੇ ਮੈਂਬਰਾਂ ਵੱਲੋਂ, ਜਿਸ ਵਿੱਚ ਚੇਅਰਮੈਨ ਡਾਕਟਰ RL Rana ਜੀ, ਅਪਰਾ ਤਜਿੰਦਰ ਪ੍ਰਤਾਪਪੁਰਾ, ਜਗਨਨਾਥ ਜੱਗੀ ਜੀ, ਡਾਕਟਰ ਸ਼ੈਲਿੰਦਰ ਜੀ, ਸੁਰਿੰਦਰ ਕੁਮਾਰ ਸੋਨੂ ਜੀ, ਰਮਨ ਮਾਹੀ ਜੀ, ਰੇਸ਼ਮ ਲਾਲ ਜੀ, ਆਸ਼ੂ ਜੀ ਅਤੇ ਜਗਜੀਤ ਸਿੰਘ ਭੱਟੀ ਜੀ ਸ਼ਾਮਿਲ ਰਹੇ ਅਤੇ ਅੰਮ੍ਰਿਤਸਰ ਪੁਲਿਸ ਦੀ ਸ਼ਲਾਘਾ ਕੀਤੀ ਗਈ ਔਰ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਘਟੀਆ ਹਰਕਤ ਨਾ ਕਰੇ। ਪੰਜਾਬ ਔਰ ਪੰਜਾਬ ਤੋਂ ਬਾਹਰ ਔਰ ਪੂਰੇ ਵਰਲਡ ਦੇ ਵਿੱਚ ਡਾਕਟਰ ਅੰਬੇਡਕਰ ਬਾਬਾ ਸਾਹਿਬ ਦਾ ਨਾਮ ਹਮੇਸ਼ਾ ਲਈ ਸਾਡੇ ਦਿਲ ਦੇ ਵਿੱਚ ਵਸਿਆ ਰਹੇ ਔਰ ਸੰਵਿਧਾਨ ਨਿਰਮਾਤਾ ਡਾਕਟਰ ਅੰਬੇਡਕਰ ਬਾਬਾ ਸਾਹਿਬ ਦੀ ਸੋਚ ਹਮੇਸ਼ਾ ਸਾਡੇ ਐਸਸੀ ਭਾਈਚਾਰੇ ਵਿੱਚ ਬਣੀ ਰਹੇ। ਪੱਤਰਕਾਰ ਡਾਕਟਰ ਰਾਣਾ ਅਪਰਾ ਦੀ ਖਾਸ ਦੀ ਰਿਪੋਰਟ।
ਜਿਵੇਂ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਬਾਬਾ ਸਾਹਿਬ ਸੰਵਿਧਾਨ ਰਚੇਤਾ ਦੀ ਪ੍ਰਤਿਮਾ ਦੇ ਨਾਲ ਕਿਸੇ ਸ਼ਰਾਰਤੀ ਅਨਸਰ ਨੇ ਛੇੜਛਾੜ ਕੀਤੀ ਤੇ ਬਾਅਦ ਚ ਸਮਾਜ ਵੱਲੋਂ ਕੁਝ ਲੋਕਾਂ ਨੇ ਦੱਸਿਆ ਕਿ ਉਹ ਮੰਦਬੁੱਧੀ ਸੀ, ਪਰ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੀ ਬਰੀਕੀ ਨਾਲ ਜਾਂਚ ਕੀਤੀ ਤੇ ਉਸ ਦੇ ਧਾਰਾ ਲਾ ਕੇ ਉਸ ਨੂੰ ਅਰੈਸਟ ਕੀਤਾ। ਤੇ ਸਾਡੀ ਅਪੀਲ ਸੀ ਫਿਲੌਰ ਦੇ ਵਿੱਚ ਅੰਬੇਦਕਰ ਪ੍ਰੈਸ ਕਲੱਬ ਵੱਲੋਂ ਕਿ ਉਸ ਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਉਸ ਦੀਆਂ ਧਾਰਾਵਾਂ ਦੇ ਵਿੱਚ ਵਾਧਾ ਕੀਤਾ ਗਿਆ। ਮੈਂ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਦੇ ਚੇਅਰਮੈਨ ਹੋਣ ਦੇ ਨਾਤੇ ਸਮੂਹ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਅਪੀਲ ਨੂੰ ਸੁਣਿਆ ਤੇ ਉਸ ਨੂੰ ਲਾਗੂ ਕੀਤਾ ਤੇ ਉਹਦੀਆਂ ਧਾਰਾਵਾਂ ਦੇ ਵਿੱਚ ਵਾਧਾ ਕੀਤਾ, ਕਿਉਂਕਿ ਫਿਲੌਰ ਦੇ ਵਿੱਚ ਪਹਿਲਾਂ ਸਾਡੀ ਆਵਾਜ਼ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਨੇ ਹੀ ਚੱਕੀ ਸੀ ਕਿ ਉਸ ਸ਼ਰਾਰਤੀ ਅਨਸਰ ਦੇ ਖਿਲਾਫ ਧਾਰਾ ਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਜੋ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੀ ਵੀ ਕੋਈ ਕੁਰੀਤੀਆਂ ਜਾਂ ਕੋਈ ਝਗੜਾ, ਦੰਗਾ, ਫਸਾਦ ਨਾ ਹੋ ਸਕੇ। ਜੈ ਭੀਮ, ਜੈ ਭਾਰਤ। ਅਸੀਂ ਦੁਬਾਰਾ ਫੇਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਅਪੀਲ ਨੂੰ ਸੁਣਿਆ, ਸਾਡੇ ਰੋਸ ਨੂੰ ਦੇਖਿਆ ਅਤੇ ਉਹਨਾਂ ਨੇ ਬਹੁਤ ਹੀ ਜ਼ਰੂਰੀ ਕਦਮ ਚੱਕਿਆ, ਉਸ ਸ਼ਰਾਰਤੀ ਅਨਸਰ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਵੀ ਦਰਜ ਕੀਤਾ। ਜੈ ਭੀਮ, ਜੈ ਭਾਰਤ।
ਹਾਂਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਜੀ। ਅੱਜ ਤੋਂ ਕੁਝ ਦਿਨ ਪਹਿਲਾਂ ਜੋ ਅੰਮ੍ਰਿਤਸਰ ਵਿਖੇ ਗਣਤੰਤਰ ਦਿਵਸ ਵਾਲੇ ਦਿਨ ਇੱਕ ਜਿਹੜਾ ਸ਼ਖਸ ਆ, ਉਹਦੇ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਿਹੜੀ ਮੂਰਤੀ ਤੋੜਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਸੰਬੰਧੀ 27 ਤਰੀਕ ਨੂੰ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਇਸੇ ਸਥਾਨ ਤੇ ਜਿਹੜਾ ਉਸ ਮਾਮਲੇ ਦੀ ਜਿਹੜੀ ਸਰਕਾਰ ਦੇ ਕੋਲੋਂ ਮੰਗ ਕੀਤੀ ਗਈ ਸੀ ਵੀ ਪੁੱਛ ਪੜਤਾਲ ਆ ਜਿਹੜੀ ਉਹ ਕੀਤੀ ਜਾਵੇ ਔਰ ਉਸ ਬੰਦੇ ਦੇ ਉੱਤੇ ਜਿਹੜੀ ਆ NSA ਧਾਰਾ ਜਿਹੜੀ ਲਗਾਈ ਜਾਵੇ, ਕਿਉਂਕਿ ਉਹਨੇ ਜਿਹੜੀ ਰਾਸ਼ਟਰੀ ਸੁਰੱਖਿਆ ਦੀ ਜਿਹੜੀ ਆ ਉਹਨੂੰ ਚੁਣੌਤੀ ਦਿੱਤੀ ਆ। ਸੋ ਜਿਹਦੇ ਸੰਬੰਧੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਔਰ ਸਾਡੇ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਵੀ ਬਾਬਾ ਸਾਹਿਬ ਅੰਬੇਡਕਰ ਚੌਂਕ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਚੌਕ ਦੇ ਵਿੱਚ ਜਿਹੜਾ ਇੱਕ ਰੋਸ ਜਿਹੜਾ ਸ਼ਾਂਤਮਈ ਧਰਨਾ ਦਿੱਤਾ ਗਿਆ ਸੀਗਾ ਔਰ ਸਾਰੀਆਂ ਸਮੂਹਿਕ ਜਥੇਬੰਦੀਆਂ ਦੇ ਵਿੱਚ ਸ਼ਾਮਲ ਹੋਈਆਂ ਸੀ। ਔਰ ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਬਈ ਉਹ ਵਿਅਕਤੀ ਜਿਹਨੇ ਕਿ ਬਾਬਾ ਸਾਹਿਬ ਦਾ ਪੁਤਲਾ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਜਿਹਨੂੰ ਕਿ ਉਸ ਵੇਲੇ ਜਿਹੜਾ ਮੰਦਬੁੱਧੀ ਦੱਸਿਆ ਜਾ ਰਿਹਾ ਸੀਗਾ, ਉਹ ਹੁਣ ਜਿਹੜੀ ਸਾਡੇ ਸਮਾਜ ਦੀ ਜਿਹੜੀ ਗੱਲ ਸੀ ਉਹ ਸੱਚੀ, ਸਾਰੇ ਸਮਾਜ ਦੀ ਜਿਹੜੀ ਗੱਲ ਆ, ਸਾਰੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੂੰ ਮੰਨਣ ਵਾਲੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਦੀ ਗੱਲ ਆ ਜਿਹੜੀ ਉਹ ਸੱਚੀ ਸਾਬਤ ਹੋਈ ਆ ਕਿ ਹੁਣ ਜਿਹੜਾ ਪੁਲਿਸ ਨੇ ਉਸ ਬੰਦੇ ਦੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਆ, ਉਹਦੇ 'ਚ ਕਈ ਗੱਲਾਂ ਸਾਹਮਣੇ ਆ ਰਹੀਆਂ ਕਿ ਉਹਦੇ ਵਿਦੇਸ਼ਾਂ ਤੱਕ ਜਿਹੜੇ ਉਹਦੇ ਲਿੰਕ ਆ ਔਰ ਉਹਦਾ ਜਿਹੜਾ ਰਿਮਾਂਡ ਵੀ ਆ ਹੋਰ ਵੀ ਕੁਝ ਦਿਨਾਂ ਦਾ ਲਿਆ ਗਿਆ ਪੁਲਿਸ ਵੱਲੋਂ। ਔਰ ਉਹਦੇ ਖਿਲਾਫ ਆ ਜਿਹੜੀ ਸਾਨੂੰ ਪਤਾ ਲੱਗਾ, ਜਿੱਥੇ ਤੱਕ ਸਾਡੀ ਜਾਣਕਾਰੀ ਆ, ਵੀ ਉਹਦੇ ਖਿਲਾਫ ਦੇਸ਼ ਧਰੋਹ ਦਾ ਜਿਹੜਾ ਧਾਰਾ ਉਹ ਵੀ ਜਿਹੜੀ ਆ ਲਗਾਈ ਗਈ ਆ, ਹੋਰ ਵੀ ਕੁਝ ਜਿਹੜੀਆਂ ਧਾਰਾਵਾਂ ਉਹਦੇ 'ਚ ਲਗਾਈਆਂ ਗਈਆਂ। ਸੋ ਜਿੱਥੇ ਅਸੀਂ ਸਾਰੇ ਸਮਾਜ ਨੂੰ ਵਧਾਈ ਦਿੰਦੇ ਆ ਵੀ ਜਿੱਤ ਆ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਆ, ਉਹ ਜਿਹੜੀ ਜਿੱਤ ਦੇ ਵੱਲ ਜਿਹੜਾ ਕਦਮ ਆ ਆਪਣਾ ਜਿਹੜਾ ਵੱਧ ਚੁੱਕਾ ਔਰ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਤੋੜ ਕੇ ਉਹਨਾਂ ਦੀ ਵਿਚਾਰਧਾਰਾ ਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ। ਔਰ ਜਿਹੜੀ ਜਿੱਤ ਆ ਬੜੀ ਸਾਰੇ ਲੜਨ ਵਾਲੇ ਲੋਕਾਂ ਦੀ ਹੋਈ ਆ, ਜਿਨ੍ਹਾਂ ਜਿਨ੍ਹਾਂ ਨੇ ਇਸ ਮੌਕੇ ਤੇ ਹਾਅ ਦਾ ਨਾਅਰਾ ਮਾਰਿਆ। ਸੋ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਆਪਣੇ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਇਹ ਜਿਹੜਾ ਮਸਲਾ ਹੈਗਾ, ਇਹਨੂੰ ਹੋਰ ਚੰਗੀ ਤਰ੍ਹਾਂ ਗੰਭੀਰਤਾ ਦੇ ਨਾਲ ਇਹਦੀ ਜਾਂਚ ਕਰਕੇ ਜਿਹੜੇ ਜਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਆ, ਉਹਨਾਂ ਨੂੰ ਵੀ ਲਿਆ ਕੇ ਸਲਾਖਾਂ ਪਿੱਛੇ ਸੁੱਟ ਕੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ ਜੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।